ਤੇ ਮੁੱਲ ਮਿਲਣਾ ਵਾ।
ਹਾਂਜੀ।
ਤੇ ਮੁੱਲ ਸਾਡੇ ਕੋਲ ਲਿਆ ਨਹੀਂ ਜਾਣਾ।
ਅੱਛਾ ਜੀ।
ਤਾਕਤ ਦਾ।
ਤਾਕਤ ਦਾ ਜੀ।
ਇਹਦੇ ਵਿੱਚ ਵੀ ਲਿਖੀ ਜੀ ਦਵਾਈ ਵੇਖੋ।
ਹਜੀ ਕੱਪੜੇ ਵੀ ਤੁਹਾਡੇ ਕੋਲ?
ਸਾਡੇ ਕੋਲ ਦੂਜੀਆਂ ਦਵਾਈਆਂ ਹੈਗੀਆਂ ਜੇ, ਜ਼ੁਕਾਮ ਦੀ, ਲੈਟਰੀਨ ਦੀ, ਬੀਪੀ ਦੀ।
ਉਹ ਨਹੀਂ ਆ ਜ਼ਰੂਰੀ ਹੀ ਨਾ ਇਹਦਾ ਤਾਂ ਕਰਕੇ।
ਸਾਡੇ ਕੋਲ ਮੇਨ ਮੇਨ ਹੀ
ਪਜਾਮੇ ਹੈਗੇ ਆ ਜੈਂਟਸ ਦੇ ਆ, ਬੀਬੀਆਂ ਦੇ ਦੂਜੀ
ਸੂਟ
ਜੈਂਟਸ ਹੈਗੇ।
ਕੰਬਲ ਚਾਹੀਦਾ ਜੀ? ਉਹ ਦੂਜੀ ਗੱਡੀ 'ਚ ਚਲ ਗਏ ਆ।
ਕੰਬਲ ਰਹਿਣ ਦੇ, ਸੂਟ ਦੇ ਦਿਓ, ਉਹ ਤੇ ਪਾ ਵੀ ਲਵਾਂਗੇ।
ਜਿਹੜੀ ਚੀਜ਼ ਦੀ ਲੋੜ ਆ ਚਲੋ।
ਹਾਂ, ਸੂਟ ਦੇ ਦਿਓ, ਕੰਬਲ ਰਹਿਣ ਦਿਓ।
ਜਿਹੜੀ ਲੋੜ ਆ।
ਪਹਿਲਾਂ ਰਾਸ਼ਨ ਦੀ ਕਿੱਟ ਕੱਢ ਦੋ।
ਬਹੁਤ ਧੰਨਵਾਦ ਆ।
ਬੱਚਿਆਂ ਦੇ ਦੇ ਦਿਓ ਪਜਾਮੇ।
ਬਾਬੇ ਨਾਨਕ ਧੰਨਵਾਦ ਕਰਨੇ ਆ। ਸਾਡੇ ਕੋਲ ਕਿਸੇ ਕੋਲ ਮੰਗਣਾ ਵੀ ਸਾਨੂੰ ਮੁਸ਼ਕਲ ਹੋ ਜਾਂਦਾ ਜੀ।
ਕਿਉਂਕਿ ਬਾਬਾ ਜੀ ਆਪਾਂ ਉੱਥੇ ਤੱਕ ਹੀ ਦੇ ਰਹੇ ਹਾਂ ਜਿਹਨਾਂ ਨੂੰ ਵਾਕਈ ਲੋੜ ਆ।
ਸਿੰਘਾਂ ਦੀ ਵੱਡੀ ਵੱਡੀ ਉਮਰ ਕਰੇ ਮਹਾਰਾਜ।
ਉਹ ਚੰਗਾ ਬੰਦਾ ਕਮਾ ਲਏਗਾ।
ਨਾ ਇਹੋ ਜਿਹਾ ਟਾਈਮ ਲਿਆਏ ਕਿ ਤੇ ਨਾ ਕੋਈ ਇਹਨਾਂ ਦੀ ਆਹ ਪੈਰ ਸਾਰਾ ਵਿੱਚੋਂ ਨਿਕਲਿਆ।
ਇਹ ਵੇਖੋ ਨਕਲੀ ਲੱਤ ਆਈ ਹੈ। ਇਹ ਬਿਲਕੁਲ ਨਕਲੀ ਤੇ ਹੁਣ ਇੱਕ ਬੰਦੇ ਦੇ ਹੱਡੀ ਗਾ ਪਈ ਤੇ ਉਹਦੀ ਸੇਵਾ ਕਿਸੇ ਨੇ ਕਿਹਾ ਤੇ ਕਹਿੰਦਾ ਤੂੰ ਦੁਕਾਨ ਸੱਦ ਲੈ, ਦੁਕਾਨ ਬੰਦ ਪਈ ਜੀ।
ਹੋਰ ਕੀ ਚਾਹੀਦਾ ਵੈਸੇ?
ਮੈਂ ਕਿਹਾ ਕੱਪੜੇ
ਜੈਂਟਸ ਹੈ ਕੋਈ ਪਜਾਮਾ?
ਹਾਂਜੀ, ਪਜਾਮਾ ਤਾਂ ਹੈਗਾ ਤੁਹਾਡੇ ਕੋਲ। ਕਿਹੜਾ ਸਾਈਜ਼ ਆਉਂਦਾ ਇਹਨਾਂ ਦਾ?
ਜੈਂਟਸ ਖੁੱਲਾ ਹੀ।
ਟੀ-ਸ਼ਰਟ ਹੋ ਗਈ ਬਾਬਾ ਜੀ ਤੁਹਾਡੇ ਨਾਲ ਦੀ।
ਬੱਚਿਆਂ ਦੇ ਹੈਗੇ ਭਾਜੀ?
ਟੀ-ਸ਼ਰਟ ਹੈਗੀ ਆ।
ਬੱਚਿਆਂ ਦੇ ਹੈਗੇ ਜੇ?
ਚਿੱਟੇ ਲਿਫਾਫੇ ਦੀ ਗੱਡੀ ਆ।
ਵੀਰ ਜੀ, ਮੈਂ ਕਿਹਾ ਬੱਚਿਆਂ ਦੇ ਹੈਗੇ?
ਕਿੰਨੇ ਕੁ ਚਿਰ ਦਾ ਬੱਚਾ?
ਬੱਚਾ
ਇੱਕ ਹੈਗਾ ਜੋ ਇਹ 7 ਸਾਲਾਂ ਦਾ।
ਇੱਕ 14 ਸਾਲ ਦਾ।
ਹਾਂਜੀ, ਪਜਾਮਾ ਹੈਗਾ ਜੀ।
ਦੋਵਾਂ ਨੂੰ ਦੇ ਦੇ, ਦੋਵਾਂ ਦੇ ਪਜਾਮੇ।
ਇੱਕ ਦੂਜਾ ਲੜਿਆ ਵੀ ਮਿਲ ਜੋਗਾ ਨਹੀਂ ਹੁੰਦਾ।
ਐਲ ਸਾਈਜ਼
ਆ ਜਾਣੇ।
ਇੱਕ 14 ਨੰਬਰ ਦਾ, ਇੱਕ 14 ਸਾਲ ਦਾ ਤੇ ਇੱਕ ਹੈਗਾ 6 ਸਾਲ ਦਾ। ਇਹ 9 ਸਾਲ।
ਚਲ ਥੋੜਾ ਉੱਚਾ ਹੋ।
ਐਲ ਦੇ ਦੋ।
ਆਜੂ ਇੰਨਾ ਕੁ ਨਾ।
ਇਹ ਵੱਡੇ ਨੂੰ ਆਉਣਾ, ਛੋਟੇ ਨੂੰ ਥੋੜਾ ਛੋਟਾ ਦੇ ਦਿਓ।
ਇਹ ਵੱਡੇ।
ਆ ਮੀਡੀਅਮ ਭਾਈ।
ਹਾਂਜੀ।
ਟੀ ਸ਼ਰਟਾਂ ਦੇ ਦਿਓ।
ਤੇ ਆ ਕਿੰਨੇ?
ਦੋ ਦੇ ਦਿਓ।
ਆ ਵੀ ਆਜੂਗਾ।
ਇਹ ਵੱਡਾ।
ਟੀ ਸ਼ਰਟਾਂ 10 ਇੱਕ 7 ਸਾਲ ਦਾ।
ਇਹ ਐਲ ਵਾਲੇ ਨੂੰ ਆਉਣਾ ਜੀ, ਇਹ ਐਮ ਵਾਲੇ ਨੂੰ ਆਉਣਾ ਜੀ। ਆਹ ਲਓ।
ਇੱਕ
ਇਹ ਸ਼ਰਟ ਹੈ।
ਹਾਂਜੀ, ਇੱਕ ਵੱਡੀ ਜੀ, ਇੱਕ ਛੋਟੀ ਜੀ।
ਪਜਾਮਾ ਦੇ ਦਿਓ।
ਇਹ ਸ਼ਰਟਾਂ ਜੀ।
ਪਜਾਮਾ ਛੋਟਾ ਕਰ ਦਿਓ।
ਉਹ 6 ਸਾਲ ਦਾ ਬੱਚਾ, 9 ਸਾਲ ਦਾ ਛੋਟਾ ਜਿਹੜਾ।
ਭਰਾ, ਸਾਡੇ ਵਰਗੇ ਵੀ ਹੈਂਡੀਕੈਪ ਵਾਲਾ ਕੰਮ ਨਹੀਂ ਚੱਲਣ ਦਾ, ਲੀੜੇ ਕੱਪੜੇ ਦੀ ਕਮੀ, ਕੋਈ ਗੱਲ ਨਹੀਂ। ਤੁਹਾਡੇ ਵਰਗੇ ਵੀਰਾਂ ਨੂੰ ਕਹਿਣਾ ਕਿੰਨਾ ਨੂੰ।
ਆ ਆ ਜਾਣਾ ਜੀ।
ਇਹ ਆ ਹੀ ਜਾਣਾ ਕਿਰਤ ਨੂੰ।
ਚਲੋ।
ਨਾ ਕਿ ਕੱਟ ਕੇ ਕਰ ਲਾਂਗੇ।
ਇਹ ਐਲ ਸਾਈਜ਼ ਜੀ।
ਇਹ ਟੀ-ਸ਼ਰਟ ਵੱਡੀ ਕਰ ਦੇ।
ਲੈਣਾ ਪਜਾਮਾ?
ਕਿਹਦੇ ਵਿੱਚ ਜੀ?
ਟੀ-ਸ਼ਰਟਾਂ।
ਵੀਰੇ, ਵੱਡੀਆਂ ਟੀ-ਸ਼ਰਟ ਹੈਗੀਆਂ ਵਾ?
ਹਾਂ, ਇਹੀ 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 ਵੱਡੀਆਂ ਟੀ-ਸ਼ਰਟ।
ਸੂਟ ਵੀ ਹੈਗੇ।
ਇੱਕ ਹੋਰ ਵੀ।
ਪਜਾਮੇ ਹੋਣਗੇ।
ਇੱਕ ਤਾਂ ਆਹ ਪਿਆ ਲਓ।
ਇਹਦੇ ਚ ਨੇ ਵੱਡੇ, ਇਹਦੇ ਚ ਸਾਰੇ ਹੀ ਲੰਬੇ ਸਾਈਜ਼ ਆ।
ਨਹੀਂ, ਇਹ ਉਹ ਓਪਨ ਹਾਂ।
ਆਹ ਨੀ ਵੀਰੇ।
ਫੁੱਲ ਸਾਈਜ਼ ਹੋਏਗਾ।
ਆ ਡਬਲ ਐਕਸਲ ਜੀ।
ਹਾਂਜੀ, ਠੀਕ ਹੈ।
ਆਹ ਵੇ ਬਾਬਾ ਜੀ, ਆਹ।
ਠੀਕ ਹੈ, ਧੰਨਵਾਦ। ਚਲੋ।
ਵਧੀਆ ਇੱਕ ਹੀ ਨਾ।
ਕੋਈ ਦੇ ਦੋ, ਚੱਲ ਟਾਈਮ।
ਆਹ ਵੀ ਦੇ ਦੇ ਦੇ। ਚਲੋ ਦੇ ਦਿਓ।
ਆਈ ਨਹੀਂ, ਆਈ ਨਹੀਂ, ਆਈ ਨਹੀਂ।
ਆ ਗਰਮੀਆਂ ਦਾ ਮੌਸਮ ਚੱਲ ਹਾਂ, ਠੀਕ ਹੈ।
ਇਹ ਤੁਹਾਡੇ ਸਾਈਜ਼ ਦੀ ਜੀ।
ਧੰਨਵਾਦ ਚੰਗਾ ਜੀ।
ਧੰਨਵਾਦ ਵੀਰ ਜੀ। ਸਤਿ ਸ਼੍ਰੀ ਅਕਾਲ, ਤੁਹਾਨੂੰ ਬੁਲਾ ਹੋਇਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।